ਆਪਾਂ ਸਰ ਸਰ ਵੱਲੋਂ ਸਾਡੇ ਹਾਈ ਕਮਾਂਡ ਰਾਜਾ ਵੜਿੰਗ ਜੀ ਵੱਲੋਂ ਜੋ ਤਰਨੇ ਦਿੱਤੇ ਜਾਣ ਦਾ ਪ੍ਰੋਗਰਾਮ ਸੀ ਉਹਦੇ ਵਿੱਚ ਅੱਜ ਅਸੀਂ ਜੀਖਾ ਰੋਡ ਥਾਣੇ ਦੇ ਵਿੱਚ ਸਦਰ ਸਾਡਾ 메ਨ ਥਾਣਾ ਤੇ ਸਰਨੇ ਦੇ ਵਿੱਚ 1000000 ਦੀ ਦੇਣਤੀ ਵਿੱਚ ਸਾਡੇ ਸਾਥੀ ਪਹੁੰਚੇ ਨੇ ਤੇ ਉਹ ਸਾਥੀ ਨੇ ਜਿਹੜੇ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਨੇ ਔਰ ਹਮੇਸ਼ਾ ਕਾਂਗਰਸ ਪਾਰਟੀ ਨਾਲ ਖੜੇ ਰਹੇ ਆ ਹਲਕਾ ਨੌਰਥ ਤੁਸੀਂ ਸਾਰੇ ਜਾਣਦੇ ਹੋ ਸਿਵਲ ਲਾਈਨ ਏਰੀਆ ਜੀ ਔਰ ਫਿਰ ਵੀ ਲੋਕ ਨਿਕਲ ਕੇ ਆਏ ਨੇ ਦਰਨੇ ਦੇ ਵਿੱਚ ਇਸ ਸਰਕਾਰ ਦੇ ਖਿਲਾਫ ਔਰ ਮੈਂ ਕਹਿਣਾ ਚਾਹਾਂਗਾ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਇੱਕ ਬਹਾਦਰ ਪੁਲਿਸ ਹੈ ਜਿਨ੍ਹਾਂ ਨੇ ਅੱਤਵਾਦ ਤੋਂ ਲੈ ਕੇ ਇੱਕ ਮਿਸਾਲ ਕਾਇਮ ਕੀਤੀ ਦੁਨੀਆ 'ਚ ਕਦੀ ਅੱਤਵਾਦ ਨਹੀਂ ਖਤਮ ਹੋਇਆ ਕਿਸ ਕੰਟਰੀ 'ਚ ਪੰਜਾਬ ਪੁਲਿਸ ਨੇ ਖਤਮ ਕੀਤਾ ਮੈਂ ਇਹਨਾਂ ਨੂੰ ਉਹ ਯਾਦ ਦਿਵਾਉਣਾ ਚਾਹਨਾ ਬਹਾਦਰ ਅਫਸਰਾਂ ਦੀ ਇਹ ਪੁਲਿਸ ਅਫਸਰਾਂ ਨੂੰ ਕਿ ਉਠੋ ਅੱਜ ਪੰਜਾਬ ਦਾ ਬਹੁ ਮਾੜਾ ਹਾਲ ਹੈ ਜੇ ਮੈਂ ਨਸ਼ੇ ਤੇ ਗੱਲ ਕਰਾਂ ਅੱਜ ਮੈਂ ਦੇਖ ਰਿਹਾ ਸਾ ਕੈਨੇਡਾ ਨੇ ਵੀ ਸਾਡੇ ਬੱਚੇ ਜਿਹੜੇ ਲੈਣੇ ਬੰਦ ਕਰ ਦਿੱਤੇ ਪੰਜਾਬ ਜਾਣ ਕਿਧਰ দেয়া ਸਾਡੇ ਬੱਚੇ ਉਹ ਵੀ ਰੁਕ ਜਾਣਗੇ ਇੱਥੇ ਜਦੋਂ ਕਿਤੇ ਕੰਮ ਨਹੀਂ ਮਿਲੇਗਾ ਡਿਪਰੈਸ਼ਨ ਚ ਜਾ ਕੇ ਨਸ਼ੇ ਕਰਨਗੇ ਕ੍ਰਾਈਮ ਵਧੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅਸੀਂ ਇਕੱਠੇ ਹੋ ਕੇ ਮੈਂ ਇਹ ਕੇ ਨਹੀਂ ਕਹਾਂਗਾ ਕਿ ਪੰਜਾਬ ਸਰਕਾਰ ਨੂੰ ਦੋਸ਼ ਦਵਾਂਗਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਐ ਇਸ ਵੇਲੇ ਤੁਸੀਂ ਸੀਟ ਤੇ ਜੇ 92 ਸੀਟਾਂ ਲੈ ਕੇ ਪੰਜਾਬ ਦੇ ਲੋਕਾਂ ਕੋਲੋਂ ਤੁਸੀਂ ਕਮਾਂਡ ਸੰਭਾਲ ਲਿਆ ਪੰਜਾਬ ਦੇ ਬਦਲਾਵ ਲਈ ਔਰ ਪੰਜਾਬ ਕਿਸ طرف ਜਾ ਰਿਹਾ ਮੈਂ ਸਿਰਫ ਉਹ ਦਿਖਾਣਾ ਚਾਹਨਾ ਤੁਹਾਨੂੰ ਦੇਖੋ ਦੇਖੋ ਪੰਜਾਬ ਦਾ ਹਾਲ ਕੀ ਹੈ ਇਸ ਵੇਲੇ ਡਾਈਵਰਸੀਫਿਕੇਸ਼ਨ ਤੇ ਕੋਈ ਕੰਮ ਨਹੀਂ ਹੈ ਫਸਲਾਂ ਦੀ ਜਿਹੜੀ ਵਿਭਿੰਨਤਾ ਲਿਆਣੀ ਚਾਹੀਦੀ ਹੈ ਕੋਈ ਪਾਲਿਸੀ ਨਹੀਂ ਹੈ ਕਿਸਾਨ ਧਰਨਿਆਂ ਤੇ ਨਹੀਂ ਮਾਸਟਰ ਧਰਨਿਆਂ ਤੇ ਨਹੀਂ ਤਨਖਾਹਾਂ ਵਾ ਦਿੱਤੀਆਂ ਨਹੀਂ ਜਾ ਰਹੀਆਂ ਬੱਚੇ ਸਾਡੇ ਪਰੇਸ਼ਾਨ ਨੇ ਇੰਡਸਟਰੀ ਕੋਈ ਵੀ ਨਹੀਂ ਆ ਰਹੀ ਜਿੰਨਾ ਮਰਜੀ ਸੀਐਮ ਸਾਹਿਬ ਅਸੀਂ ਚਾ ਲਈਏ ਸੱਚ ਜਾਣਿਆ ਤੁਸੀਂ ਮਿਹਨਤੀ ਹੋਗੇ ਪਰ ਇੰਡਸਟਰੀ ਨਹੀਂ ਆ ਰਹੀ ਤੁਸੀਂ ਜੋ ਕਹੋਗੇ ਲੋਕਾਂ ਨੇ ਨਹੀਂ ਮੰਨਣਾ ਕਿਉਂਕਿ ਦਰਅਸਲ ਤੇ ਕੁਝ ਵੀ ਨਹੀਂ ਹੈਗਾ ਨੀਚੇ ਅਰਾਜਕਤਾ ਦਾ ਮਾਹੌਲ ਰਿਹਾ ਦਿਖਾਈ ਦੇ ਰਿਹਾ ਜੋ ਲੋਕਾਂ ਨੂੰ ਉਹਦੇ ਵਿੱਚ ਮਾਂ ਬਾਪ ਬੱਚੇ ਸਾਡੀਆਂ ਪੈਣਾ ਸਾਡੇ ਭਰਾ ਸਾਡੇ ਬਜ਼ੁਰਗ ਪਰੇਸ਼ਾਨ ਨੇ ਦਿਨੇ ਲਟਕਵਾਂ ਹੋ ਰਹੀਆਂ ਨੇ ਦੰਦਿਹਾਰੇ ਡਾਕੀਤਾਰੇ ਨੇ ਕਲਪੰਜੀ ਲੱਖ ਰੁਪਇਆ ਇਥੋਂ ਐਚ ਡੀ ਐਸ ਬੈਂਕ ਤੋਂ ਲੈ ਗਏ ਇਹ ਇੱਕ ਇੱਕ ਘਟਨਾ ਨਹੀਂ ਹੈ ਗੁੱਸਾ ਨਾ ਕਰਿਓ ਸੀਐਨ ਸਾਹਿਬ ਇਹ ਪੰਜਾਬ ਦਾ ਕਦੀ ਐਸਾ ਵਾਤਾਵਰਨ ਨਹੀਂ ਰਿਹਾ ਲੋਕ ਸਰਗੇ ਨੇ ਲੋਕ ਡਰ ਗਏ ਨੇ ਲੋਕਾਂ ਦਾ ਘਬਰਾਹਟ ਜਹਿਜ ਹੈ ਲੋਕ ਅੱਜ ਪਰੇਸ਼ਾਨ ਨੇ ਵਪਾਰੀ ਪਰੇਸ਼ਾਨ ਨੇ ਕਿ ਇਹ ਪੰਜਾਬ ਦੇ ਵਿੱਚ ਅਸੀਂ ਕਿਸ ਤਰ੍ਹਾਂ ਸਰਵਾਈਵ ਕਰਾਂਗੇ ਕਿਸ ਤਰ੍ਹਾਂ ਰੋਜਗਾਰ ਪੈਦਾ ਕਰਾਂਗੇ ਕਿਸ ਤਰ੍ਹਾਂ ਰੋਜਗਾਰ ਬੱਚਿਆਂ ਨੂੰ ਅੱਗੋਂ ਨੌਕਰੀਆਂ ਦੇਵਾਂਗੇ ਤੇ ਦੇਖੋ ਵਿਸ਼ਾ ਇਹ ਵਿਸ਼ਾ ਅਨਪਲੋਇਮੈਂਟ ਖਤਮ ਕਰਨ ਲਈ ਇੰਡਸਟਰੀ ਦਾ ਆਣਾ ਐਗਰੀਕਲਚਰ ਤੇ ਕੰਮ ਕਰਨਾ ਛੋਟੇ ਵਪਾਰ ਤੇ ਕੰਮ ਕਰਨਾ ਇਸ ਕਰਕੇ ਜ਼ਰੂਰੀ ਹੈ ਕਿ ਜੇ ਆਣ ਵਾਲਾ ਕ੍ਰਾਈਮ ਰੁਕਣਾ ਲੋਕਾਂ ਨੂੰ ਬੱਚਿਆਂ ਦੇ ਜਿਹੜੇ ਪੜ੍ਹੇ ਲਿਖੇ ਨੇ ਨੌਕਰੀਆਂ ਦੇਣੀਆਂ ਪੈਣੀਆਂ ਆ ਖੁਸ਼ਹਾਲੀ ਲੈਣੀ ਪੈਣੀ ਆ ਲਾਅ ਐਂਡ ਆਰਡਰ ਜਿਹੜਾ ਮੁੱਖ ਮੁੱਦਾ ਐ ਅਸਲੇ ਪੰਜਾਬ ਦੇ ਵਿੱਚ ਉਹਦੇ ਤੇ ਤੁਹਾਨੂੰ ਸੋਚਣਾ ਪੈਣਾ ਲੱਗਦਾ ਸਰ ਪੰਜਾਬ ਪੁਲਿਸ ਨੇ ਲਾਣ ਨਾਲ ਥਾਲਿਆਂ ਦੇ ਬਾਰ ਤੇ ਸਰਕਾਰਾਂ ਦੀ ਅੱਖਾਂ ਖੁੱਲ੍ਹ ਗਈ ਜੀ ਜੀ ਅਸੀਂ ਆਵਾਜ਼ ਨਹੀਂ ਠਾਵਾਂਗੇ ਫਿਰ ਕੌਣ ਠਾਵਗਾ ਤੁਸੀਂ ਠਾਵਗੇ ਕਾਂਗਰਸ ਗੁੱਸਾ ਨਾ ਕਰਿਓ ਤੁਸੀਂ ਇੱਕ ਮਿੰਟ ਤੁਸੀਂ ਆਪਣਾ ਇੱਕ ਮਾਈਕ ਲੈ ਕੇ ਆ ਜਾਓਗੇ ਤਰਨੇ ਵਾਲੀ ਜਗ੍ਹਾ ਤੇ ਭਈ ਇਹ ਸਾਰਾ ਜੁਆਇੰਟਲੀ ਕੰਮ ਆਣਾ ਤੁਹਾਡਾ ਮੇਰਾ ਅਸੀਂ ਦੋਨੋਂ ਮਿਲ ਕੇ ਦੋਨੋਂ ਮਿਲ ਕੇ ਆਵਾਜ਼ ਠਾਈਏ ਅਵਾਜ਼ ਠਾਈਏ ਅਵਾਜ਼ ਠਾਈਏ ਸਾਰੇ ਜਣੇ ਓਰੇ ਆਵਾਜ਼ ਕਿਤੇ ਨਾ ਕਿਤੇ ਜ਼ਰੂਰ ਪਹੁੰਚਦੀ ਆ ਜ਼ਰੂਰ ਪਹੁੰਚਦੀ ਆ ਆਕੰਤ੍ਰਿਕਸ਼ ਤੱਕ ਪਹੁੰਚ ਜਾਂਦੀ ਏ ਇਹ ਤਾਂ ਸਿਰਫ ਛੋਟੇ ਛੋਟੇ ਚੰਡੀਗੜ੍ਹ ਦਾ ਕੋਈ ਕੇ ਪੰਜਾਬ ਪੁਲਿਸ ਭਾਦਰਾ ਕੀ ਸਰਕਾਰ ਦੇ ਦਬਾਅ ਹੇਟ ਕੰਮ ਕਰ ਰਹੀ ਤਾਂ ਕਿ ਨਹੀਂ ਜੀ ਪਹਿਲੀ ਗੱਲ ਮੈਂ ਇਹ ਗੱਲ ਕਵਾਂ ਕਿ ਥਾਣਿਆਂ ਦੇ ਵਿੱਚ ਨਫਰੀ ਨਹੀਂ ਹੈਗੀ ਅੱਜ ਇਹ ਸਦਰ ਥਾਣੇ ਨੂੰ ਸਾਡਾ ਮੇਨ ਥਾਣਾ ਵੱਡਾ ਸਭ ਤੋਂ ਸ਼ਹਿਰ ਦਾ ਜੇ ਇੱਥੇ 50 ਮਲਾਜਮਾਂ ਦੀ ਲੋੜ ਏ ਇੱਥੇ ਮੇਰੇ ਖਿਆਲ 20 ਹੋਣਗੇ ਦੋ ਸੰਤਰੀ ਲਾ ਲਓ ਚਾਰ ਪੰਜ ਨਾਕੀਆਂ ਤੇ ਲਾ ਲਓ ਯਾਰ ਬੰਦੇ ਹੈ ਕਿੱਥੇ ਆ ਵੀਆਈਪੀ ਮੈਂ ਦੇਖਦਾ ਯਾਰ 50 50 30 30 ਬੰਦੇ ਲੈ ਕੇ ਤੁਰੇ ਫਿਰਦੇ ਆ 100 100 ਬੰਦਾ ਲੈ ਕੇ ਤੁਰਿਆ ਫਿਰਦਾ ਅੱਗੇ ਪਿੱਛੇ ਜੀਪਾਂ ਹੂਟਰ ਮਾਰਦੀਆਂ ਕਿਹੜੀ ਅਨਰ ਜਾਣਨ ਠੀਕ ਆ ਚਾਰ ਬੰਦੇ ਲਓ ਸਾਡਾ ਮੋਰਲੀ ਸਪੋਰਟ ਕਰਨ ਦਾ ਸਮਾਂ ਮੈਂ ਲੀਡਰ ਸਾਹਿਬਾਨ ਨੂੰ ਵੀ ਕਵਾਂਗਾ ਕਿ ਮਤ ਵਿਖਾਓ ਲੋਕਾਂ ਨੂੰ ਯਾਰ ਐਡੇ ਐਡੇ ਮੇਰੇ ਕੋਲ 50 ਗਨਮੈਣੇ ਆ ਮੇਰੇ ਕੋਲ 200 ਗਨਮੈਣੇ ਆ ਯਾਰ ਦੋ ਬੰਦੇ ਲਓ ਦੋ ਬੰਦੇ ਲੈ ਕੇ ਲੋਕਾਂ ਦੇ ਵਿੱਚ ਜਾਓ ਯਾਰ ਨਾ ਕਰੋ ਲੋਕ ਕਿੰਨੂੰ ਡਰਾਉਂਦੇ ਹੋ ਕਿੰਨੂੰ ਵਿਖਾਉਂਦੇ ਹੋ ਤੁਸੀਂ ਯਾਰ ਪੁਲਿਸ ਨੂੰ ਕੰਮ ਕਰਨ ਦੇ ਹੀ ਆਜ ਅੱਜ ਪੁਲਿਸ ਨੂੰ ਲੋੜ ਯਾਰ ਇਲਾਕੇ 'ਚ ਜਾ ਕੇ ਕੰਮ ਕਰਨ ਮੈਂ ਤੁਹਾਡੇ ਗੱਲ ਦੀ ਜਵਾਬ ਦਿੱਤੀ ਆਉਂਗੀ ਪਰ ਮਾਨ ਸਾਹਿਬ ਕਹਿੰਦੇ ਕਿ ਸਾਰੀ ਪਿਛਲੀ ਸਰਕਾਰਾਂ ਦੀ ਦੇ ਲੱਗੀ ਕ੍ਰਾਈਮ ਦੀ ਗੱਲ ਕਰੀਏ ਡਾਟਾ ਦਿਖਾ ਲੋ ਕਿਸੇ ਸਰਕਾਰਾਂ ਦੇ ਮੁਕਾਬਲੇ ਅਸੀਂ ਉਸ ਆਖਰੀ ਸਰਕਾਰ 'ਚ ਘਟਾ ਕੈਂਸਰ ਲੱਗ ਰਿਹਾ ਸੀ ਲਗਾਤਾਰ ਫੜੀ ਜਾ ਰਿਹਾ ਸੀ ਮੈਂ ਉਹਨਾਂ ਵੀ ਗੱਲ ਨਾਲ ਇਸ ਕਰਕੇ ਮੁਤਾਫਿਕ ਨਹੀਂ ਹੈ ਸਹਿਮਤ ਨਹੀਂ ਹੈ ਕਿ ਕਬੂਤਰ ਦੇ ਅੱਖਾਂ ਮੀਟਿਆਂ ਬਿੱਲੀ ਨਹੀਂ ਭੱਜ ਜਾਂਦੀ ਮਾਨ ਸਾਹਿਬ ਇਹ ਜਵਾਬ ਨਹੀਂ ਤੁਹਾਡਾ ਇਸ ਵੇਲੇ ਜੋ ਹਾਲਾਤ ਨੇ ਪੰਜਾਬ ਦੇ ਨਹੀਂ ਇਹ ਜਵਾਬ ਮੈਂ ਤੁਹਾਨੂੰ ਕੋਈ ਕਹਿਣਾ ਨਹੀਂ ਚਾਹੁੰਦਾ ਤੁਸੀਂ ਸਿਆਣੇ ਜੇ ਤੁਸੀਂ ਉਸ ਪੰਜਾਬ ਦੀ ਕਮਾਂਡ ਸੰਭਾਲੀ ਹੈ ਜਿਹਦੀ ਗੌਰਵ ਮਈ ਕਥਾ ਕਹਾਣੀਆਂ ਲਿਖੀਆਂ ਗਈਆਂ ਨੇ ਇਤਿਹਾਸ ਦੇ ਵਿੱਚ ਮੈਂ ਤਾਂ ਸਿਰਫ ਕਹਾਂਗਾ ਅਸਲੀਅਤ ਨੂੰ ਪਹਿਚਾਨੋ ਸਮਾਦੋ ਪੰਜਾਬ ਨੂੰ ਸਮਾਦੋ ਸ਼ਹਿਰਾਂ ਨੂੰ ਮੀਟਿੰਗਾਂ ਲਵੋ ਸਾਰਿਆਂ ਨਾਲ ਔਰ ਪੰਜਾਬ ਨੂੰ ਸੰਭਾਲੋ ਸੰਭਾਲੋ ਪੰਜਾਬ ਹਾਂਜੀ ਨੌਕਰੀਆਂ ਤੇ ਚਰਾਇ ਵੀ ਪਟਾਇਆ ਗਿਆ ਬਿਲਕੁਲ ਇਹ ਸ਼ੁਰੂਆਤ ਹੁੰਦੀ ਹੈ ਜੀ ਇਹ ਇਹ ਜ਼ਰੂਰੀ ਨਹੀਂ ਕਿ ਲੀਆਂ ਨੌਕਰੀਆਂ ਨਾ ਕਾਇਮ ਕਰਨਾ ਬਹੁਤ ਸਾਰੇ ਇਸ਼ੂ ਹੁੰਦੇ ਆ ਜੀ ਉਨ੍ਹਾਂ ਦਾ ਮੇਨ ਇੱਕ ਮੇਜਰ ਇਸ਼ੂ ਇਹ ਆ ਕਿ ਬੱਚਿਆਂ ਨੂੰ ਜਵਾਨ ਬੱਚਿਆਂ ਨੂੰ ਜਿਹੜੇ ਪੜ੍ਹ ਲਿਖ ਕੇ ਅੱਜ ਮੈਂ ਤੁਹਾਨੂੰ ਸ਼ੁਰੂਆਤ ਕੀਤੀ ਹੈ ਨਾ ਮੈਨੂੰ ਅਫਸੋਸ ਹੋਇਆ ਕੈਨੇਡਾ ਨੇ ਅੱਜ ਫਿਰ ਇੱਕ ਹੋਰ ਸ਼ਰਤਾਂ ਕਾਨੂੰਨੀ ਕੜੀਆਂ ਕਰ ਦਿੱਤੀਆਂ ਨੇ ਬੱਚੇ ਤੇ ਬਾਹਰ ਜਾਣੋ ਵਿਚਾਰੇ ਨਰਾਸ਼ ਹੋ ਕੇ ਫਿਰ ਘਰਾਂ 'ਚ ਬਹਿ ਜਾਣਗੇ ਇੱਕ ਆਛਾ ਆਛਾ ਦੀ ਕੰਮ ਕੀ ਅਸੀਂ ਬਾਹਰ ਜਾ ਕੇ ਚਲੋ ਨੌਕਰੀ ਕਰਦਾ ਪੰਜਾਬ ਨੂੰ ਅੱਜ ਨੂੰ ਕਿਸੇ ਦਾ ਦਿਨ ਨਹੀਂ ਕਰਦਾ ਪਰ ਹਾਲਾਤਾਂ ਦੇ ਮੁਤਾਬਕ ਲੋਕ ਫੈਸਲੇ ਲੈ ਰਹੇ ਨੇ ਸੋ ਮੈਂ ਇਸ ਕਰਕੇ ਇਹ ਧਰਨੇ ਕਾਂਗਰਸ ਪਾਰਟੀ ਦੇ ਰਹੀ ਆ ਸਾਡੇ ਪ੍ਰਤਾਪ ਬਾਜਵਾ ਜੀ ਰਾਜਾ ਵੜਿੰਗ ਜੀ ਸਾਡੇ ਐਮ ਮੈਂਬਰ ਪਾਰਲੀਮੈਂਟ ਉਹ ਜਿਹੜਾ ਸਾਹ ਬਾਹਰ ਨੇ ਅਸੀਂ ਸਾਰੇ ਵਰੀਡ ਆ ਪੰਜਾਬ ਸਰਕਾਰ ਵੀ ਵਰੀਡ ਆ ਇਹਨਾਂ ਦੇ ਕਈ ਕਈ ਐਮ ਐਲ ਏ ਵੀ ਵਰੀਡ ਆ ਸਾਨੂੰ ਪੰਜਾਬ ਲਈ ਧਰਨਾ ਦੇ ਕੇ ਕੋਈ ਕਾਂਗਰਸ ਪਾਰਟੀ ਨੂੰ ਚੰਗਿਆ ਜਾਂ ਕਿਸੇ ਨੂੰ ਮਾੜਾ ਨਹੀਂ ਕਹਿਣ ਦੀ ਕੋਸ਼ਿਸ਼ ਕਰ ਰਿਹਾ ਅਸੀਂ ਸਿਰਫ ਪੰਜਾਬ ਦੇ ਵਿੱਚ ਰਹਿਣਾ ਚਾਹੁੰਦੇ ਹਾਂ ਜੀਣਾ ਚਾਹੁੰਦੇ ਹਾਂ ਮੈਂ ਖੁਸ਼ਹਾਲ ਵਪਾਰ ਦੇਖਣਾ ਚਾਹੁੰਦੇ ਹਾਂ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਉਹ ਸੁਨਹਿਰੀ ਦਿਨ ਆਣ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅਤਵਾਦ ਖਤਮ ਹੋ ਕੇ ਫਿਰ ਡਵੈਲਪਮੈਂਟ ਦਾ ਤੌਰ ਸ਼ੁਰੂ ਹੋਇਆ ਉਸੇ ਤਰ੍ਹਾਂ ਜਿਹੜੀਆਂ ਸੈਂਟਰਲ ਸਰਕਾਰ ਤੋਂ ਸਕੀਮਾਂ ਆਂਦੀਆਂ ਉਹਨਾਂ ਨੂੰ ਮੈਚਿਓਰ ਕਰੋ ਉਹਨਾਂ ਪ੍ਰੋਜੈਕਟ ਜਿਹੜੇ ਆ ਰਹੇ ਨੇ ਉਹ ਡਵੈਲਪਮੈਂਟ ਦੇ ਵਿੱਚ ਆਪਣਾ ਹਿੱਸਾ ਪਾਓ ਜਿਹੜਾ ਸ਼ੇਅਰ ਤੁਹਾਡਾ ਬਣਦਾ ਉਹ ਦਿਵੋ ਪੰਜਾਬ ਦੇ ਵਿੱਚ ਰੌਣਕ ਆਵੇ ਕਾਰੋਬਾਰ ਆਵੇ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਆਪਣੀ ਸਰਕਾਰ ਦੇ ਬੋਲ ਰਹੇ ਨੇ ਔਰ ਨੌਰਥ ਦੇ ਵਿੱਚ ਵੀ ਡਕੈਤੀਆਂ ਲੁੱਟਾਂ ਖੋਹਾਂ ਲਗਾਤਾਰ ਹੋ ਰਹੀ ਹੈ ਕਿਉਂ ਜਿਹੜੀ ਸਰਕਾਰ ਨੇ ਜਿਹੜੀ ਐਮਐਲਏ ਨੂੰ ਪਾਵਰ ਨਹੀਂ ਦਿੱਤੀ ਉਹ ਕੋਈ ਸੰਦੂਖਾ ਨਹੀਂ ਕਿਤੇ ਮੇਰਾ ਮੇਰਾ ਅੱਜ ਵਿਸ਼ਾ ਇਹ ਨਹੀਂ ਹੈ ਜੀ ਕਿਸੇ ਖਾਸ ਐਮਐਲਏ ਬਾਰੇ ਬੋਲਣਾ ਕਦੀ ਅਲੱਗ ਮਸਲਾ ਜਦੋਂ ਤੁਸੀਂ ਠਾਹੋਗੇ ਨਾ ਉਸ ਇਸ਼ੂ ਤੇ ਅਸੀਂ ਬੈਠਾਂਗੇ ਫਿਰ ਆਪਣੇ ਸਾਰੇ ਐਮਐਲਏ ਸਹਿਬਾਨ ਬਾਰੇ ਵੀ ਬੋਲਾਂਗੇ ਔਰ ਮੈਂ ਅੱਜ ਲਾਂਡ ਆਰਡਰ ਤੇ ਸਿਰੋ ਗੱਲ ਕਰਨੀ ਚਾਹੁੰਦਾ ਆ ਕਿ ਆਮ ਆਦੀ ਭਾਗੀ ਵੀ ਪੰਜਾਬ ਨੂੰ ਇੱਕ ਗਲਤ ਸਰਕਾਰ ਹੇਠ ਕਰਨੇ ਦੀ ਵੈਦੀ ਹੈ ਗੈਂਗਸਟਰ ਨੂੰ ਨਹੀਂ ਗੈਂਗਸਟਰ ਬਾਦੂ ਨੇ ਦੇਖੋ ਇਹ ਸਾਰਿਆਂ ਦਾ ਭਾਜੀ ਗੈਂਗਸਟਰ ਬਾਦ ਜਿੰਨਾ ਡਰ ਮੈਨੂੰ ਉਹਨਾਂ ਤੁਹਾਨੂੰ ਉਹਨਾਂ ਉਹਨਾਂ ਦੇ ਐਮਐਲਏ ਨੂੰ ਉਹਨਾਂ ਸੀਐਮ ਨੂੰ ਸੀਐਮ ਸਾਹਿਬ ਤੇ ਆਪਣਾ ਬੁਲੱਟਪਰੂ ਸ਼ੀਸ਼ਾ ਲਾ ਕੇ ਜਾਂ ਬੰਦੇ ਨਾਲ ਗਨਮੈਨ ਲੈ ਕੇ ਠੀਕ ਹੈ ਆਪਣਾ ਪੰਜਾਬ ਦੀ ਸੇਵਾ ਵਿੱਚ ਲੱਗੇ ਨੇ ਆਮ ਆਦੀ ਸੁਰੱਖਿਤ ਮਹਿਸੂਸ ਕਰਦੇ ਆ ਆਪਣੇ ਆਪ ਏ ਏ ਏ ਭਾਵਨਾ ਨੂੰ ਖਤਮ ਕਰੋ ਥੈਂਕ ਯੂ ਜੀ